ਪੰਚਾਇਤੀ ਵੋਟਾਂ ਦੀ ਮੁੜ ਗਿਣਤੀ ਨੇ ਬਦਲ ਦਿੱਤੀ ਗੇਮ। ਜੀ ਹਾਂ, ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਖਰਲ ਖੁਰਦ ਪਿੰਡ ਵਿੱਚ ਪੰਚਾਇਤੀ ਵੋਟਾਂ ਦੀ ਮੁੜ ਗਿਣਤੀ ਹੋਈ, ਜਿਸ ਤੋਂ ਬਾਅਦ ਨਤੀਜਾ ਪਲਟ ਗਿਆ। ਹਾਰਨ ਵਾਲੀ ਉਮੀਦਵਾਰ ਗੁਰਪਾਲ ਕੌਰ ਹੁਣ 2 ਵੋਟਾਂ ਨਾਲ ਜੇਤੂ ਐਲਾਨ ਹੋ ਗਈ। ਇਹ ਮੁੜ ਗਿਣਤੀ ਸਬ ਡਿਵੀਜ਼ਨਲ ਮੈਜਿਸਟ੍ਰੇਟ ਟਾਂਡਾ ਪਰਮਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਹੋਈ ਤੇ ਨਾਲ ਦੀ ਨਾਲ ਇਸ ਦੀ ਵੀਡੀਓ ਰਿਕਾਰਡਿੰਗ ਵੀ ਕੀਤੀ ਗਈ। ਉਮੀਦਵਾਰ ਗੁਰਪਾਲ ਕੌਰ ਨੂੰ ਜਿੱਤ ਮਿਲਣ ਤੋਂ ਬਾਅਦ ਹਰ ਪਾਸੇ ਖੁਸ਼ੀ ਦੀ ਲਹਿਰ ਦੌੜ ਗਈ। ਜ਼ਰਾ ਵੇਖੋ ਉਹਨਾਂ ਸਾਰਿਆਂ ਦਾ ਕੀ ਕਹਿਣਾ ਹੈ।
ਅਸੀਂ ਹਾਈ ਕੋਰਟ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਬਾਕੀ ਸਾਡੇ ਨਾਲ SDM ਸਾਹਿਬ ਪਿੰਡ ਵਾਲਿਆਂ ਦਾ।
ਸਾਰਿਆਂ ਦਾ ਧੰਨਵਾਦ।
ਕੀ ਕਾਰਨ ਕੀ ਰਿਹਾ ਕਿ ਤੁਹਾਨੂੰ ਹਾਈ ਕੋਰਟ ਦਾ ਰੁਖ ਕਰਨਾ ਪਿਆ? ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਸੀ ਕਿ ਵੀ ਇਹ ਹੇਰ ਫੇਰ ਹੋਈ?
ਹਾਂਜੀ, ਸਾਡੇ ਨਾਲ ਹੇਰਾਫੇਰੀ ਹੋਈ ਸੀਗੀ।
ਦੇਖੋ, ਸਾਡੇ ਨਾਲ ਜਿਹੜੇ ਪੋਲਿੰਗ ਏਜੰਟ ਸੀਗੇ, ਉਹਨਾਂ ਦੀ ਗਲਤੀ ਨਾਲ ਅਸੀਂ ਹਾਰੇ। ਉਹਨਾਂ ਨੇ ਹੇਰਾਫੇਰੀ ਕੀਤੀ ਸਾਡੇ ਨਾਲ। ਹੁਣ ਜੀ ਸਾਡੇ ਪਾਰਟੀ ਦੇ ਬੰਦੇ, ਸਾਡੇ ਪਿੰਡ ਦਾ ਸਹਿਯੋਗ ਦਿੱਤਾ ਵੀ ਅਸੀਂ ਇੰਨੀਆਂ ਵੋਟਾਂ ਪਾਈਆਂ, ਤੁਸੀਂ ਹਾਰ ਕਿੱਦਾਂ ਗਏ? ਇਸ ਕਰਕੇ ਸਾਨੂੰ ਕਰਨਾ ਪਿਆ।
ਇਹ ਵੋਟਾਂ ਦੇ ਵਿੱਚ ਹੇਰਾਫੇਰੀ ਹੋਈ ਆ ਜੀ। ਜਿਹੜਾ ਸਟਾਫ ਸੀਗਾ ਵੋਟਾਂ ਟਾਈਮ ਤੇ ਉਹਨਾਂ ਨੇ ਵਿੱਚ ਹੇਰਾਫੇਰੀ ਕੀਤੀ ਆ। ਇਸ ਕਰਕੇ ਸਾਨੂੰ ਵਿਸ਼ਵਾਸ ਸੀਗਾ ਕਿ ਇਹਦੀਆਂ ਵੋਟਾਂ ਜ਼ਿਆਦੀਆਂ। ਪਿੰਡ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ, ਸਾਰੇ ਪਿੰਡ ਨੇ ਸਹਿਯੋਗ ਦਿੱਤਾ ਸਾਰੇ। ਇਹ ਥੋੜਾ ਗਰੀਬ ਪਰਿਵਾਰ ਆ, ਇਸ ਕਰਕੇ ਉਹਨਾਂ ਨੇ ਥੋੜਾ ਜਿਹਾ ਪੈਸੇ ਦੇ ਚੱਕਰ ਵਿੱਚ ਥੋੜਾ ਜਿਹਾ ਉਹਨਾਂ ਖਰੀਦਿਆ ਸਟਾਫ ਨੂੰ। ਇਸ ਕਰਕੇ ਸਾਨੂੰ ਪੂਰਾ ਯਕੀਨ ਸੀਗਾ ਵੀ ਜਿੱਤਣਾ ਇਹਨਾਂ ਨੇ ਹੀ ਆ ਦੁਬਾਰਾ, ਇਸ ਕਰਕੇ ਰੀਕਾਊਂਟ ਹੋਈ ਆ।
ਇਹਦੇ ਵਿੱਚ ਇਹ ਕਹਿਣਾ ਚਾਹੁੰਦੇ ਆ ਕਿ ਸਾਡੇ ਪਿੰਡ ਵਾਲਿਆਂ ਦਾ ਜੋ ਵੀ ਸਹਿਯੋਗ ਸੀਗਾ ਤਾਂ ਬਹੁਤ ਵਧੀਆ, ਬਟ ਇਹਨਾਂ ਨੂੰ ਕਿਤੇ ਵੀ ਨਾਲ ਲੈ ਕੇ ਨਹੀਂ ਚੱਲਿਆ ਗਿਆ ਸੀ। ਪਰਿਵਾਰ ਇਹ ਸਾਰੇ ਇਹਨਾਂ ਤੋਂ ਖੁਸ਼ ਸੀਗੇ ਕਿ ਇਹਨਾਂ ਨੇ ਬਣ ਜਾਣਾ, ਪਰ ਇਹਨਾਂ ਦਾ ਇਹ ਚੱਕਰ ਪੈ ਗਿਆ ਕਿ ਇੱਕ ਰਾਤ ਦੇ ਵਿੱਚ ਹੀ ਜੋ ਵੀ ਕੁਝ ਹੋਇਆ ਹੋਇਆ। ਪਿੰਡ ਵਾਲਿਆਂ ਨੇ ਸਹਿਯੋਗ ਤਾਂ ਦਿੱਤਾ, ਉਦੋਂ ਵੀ ਇਹ ਜਿੱਤੇ ਹੀ ਸੀਗੇ। 6 ਵੋਟਾਂ ਕੋਈ ਖਾਸ ਨਹੀਂ ਹੁੰਦੀਆਂ। ਜਿਸ ਕਿਸੇ ਨੇ ਕੁਝ ਲਿਆ ਦਿੱਤਾ ਵੀ ਆ, ਉਹਨੇ ਵੀ ਵੋਟਾਂ ਪਾਈਆਂ, ਪਰ ਫੇਰ ਵੀ ਜੇ ਕਿਤੇ ਸਹਿਯੋਗ ਹੁੰਦਾ ਕਿ ਇਹਨਾਂ ਨਾਲ ਆ ਕੇ ਬਹਿ ਕੇ ਕੰਪਰੋਮਾਈਜ਼ ਕਰਦੇ, ਹੋ ਸਕਦਾ ਇਹ ਪਰਿਵਾਰ ਜਿਹੜਾ ਬੈਠ ਜਾਂਦਾ ਪਿੰਡ ਵਾਲਿਆਂ ਦੇ ਸਹਿਯੋਗ ਨਾਲ। ਚਲੋ ਕੰਮ ਉਹ ਵੀ ਬਹੁਤ ਵਧੀਆ ਕਰਦੇ ਆ, ਉਹ ਵੀ ਪਾਰਟੀ ਵਧੀਆ ਆ, ਅਸੀਂ ਇਹ ਨਹੀਂ ਕਹਿੰਦੇ ਮਾੜੀ ਆ, ਪਰ ਕਿਤੇ ਨਾ ਕਿਤੇ ਸਾਨੂੰ ਲੱਗਾ ਸੀ ਕਿ ਮੀਡੀਆ ਨੇ ਜੋ ਵੀ ਕੰਮ ਕੀਤਾ ਵਧੀਆ ਕੀਤਾ, ਪਰ ਜਿਹੜਾ ਅੰਦਰ ਸਟਾਫ ਸੀ ਨਾ ਉਹਦਾ ਸਾਨੂੰ ਲੱਗਾ ਕਿ ਉਹਨੇ ਕਿਤੇ ਨਾ ਕਿਤੇ ਸਟਾਫ ਵੀ ਉਹਨਾਂ ਦਾ ਸੀ, ਮਹਿਕਮਾ ਵੀ ਉਹਨਾਂ ਦਾ ਸੀ, ਜੋ ਵੀ ਬੰਦੇ ਸੀ ਉਹਨਾਂ ਦੇ ਅੰਦਰ ਸੀ, ਗਿਣਤੀ ਦੇ ਵਿੱਚ ਹੋਇਆ ਉਸਲੇ ਹੋ ਸਕਦਾ 5-10 ਮਿੰਟ ਲਾਈਟ ਵੀ ਗਈ ਆ, ਉਹਦੇ ਵਿੱਚ ਜੋ ਵੀ ਹੋਇਆ ਹੋਇਆ, ਠੀਕ ਹੈ ਨਾ। ਇਹਦੇ ਵਿੱਚ ਇਹ ਸੀ ਕਿ ਜਦੋਂ ਜਿੱਤ ਵੀ ਗਏ ਸੀਗੇ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਇਹਨਾਂ ਨੂੰ ਗਲਵੱਕੜੀ ਪਾ ਕੇ ਇਹਨਾਂ ਨਾਲ ਕੰਪਰੋਮਾਈਜ਼ ਕਰਦੇ ਕਿ ਤੂੰ ਸਾਡਾ ਭਰਾ ਹੀ ਆ, ਹਨਾ। ਇਸ ਕਰਕੇ ਜਿਨ੍ਹਾਂ ਨੇ ਵੀ ਵੋਟਾਂ ਪਾਈਆਂ ਸੀ ਉਹਨਾਂ ਨੂੰ ਕਿਤੇ ਨਾ ਕਿਤੇ ਤਾਂ ਲੱਗਦਾ ਸੀ ਕਿ ਹੇਰਾਫੇਰੀ ਹੋਈ ਆ। ਬਾਕੀ ਜੋ ਵੀ ਮਾਨਯੋਗ ਅਦਾਲਤ ਨੇ ਫੈਸਲਾ ਕੀਤਾ ਬਹੁਤ ਵਧੀਆ ਕੀਤਾ, ਹਾਈ ਕੋਰਟ ਨੇ ਕੀਤਾ, ਆਪਣੇ SDM ਸਾਹਿਬ ਨੇ ਕੀਤਾ। ਅਸੀਂ ਸਾਰਿਆਂ ਨਾਲ ਖੁਸ਼ ਹਾਂ, ਇਸੇ ਪਿੰਡ ਨਾਲ ਵੀ ਖੁਸ਼ ਹਾਂ, ਇਦਾਂ ਦੀ ਕੋਈ ਗੱਲ ਨਹੀਂ ਗੀ। ਹਰ ਕੋਈ ਹੁਣ ਵੀ ਅਜੇ ਵੀ ਇਹ ਇਕੱਠੇ ਹੋ ਕੇ ਚੱਲ ਸਕਦੇ ਆ, ਹਨਾ।